ਕਿੰਨੇ ਸੋਹਣੇ ਸੋਹਣੇ ਕਲਰ ਹੈ।
ਬੜੀ ਸੋਹਣੀ ਹੈ। ਹਾਂਜੀ।
ਮੈਟ ਹੈ, ਸ਼ਿਮਰ ਹੈ, ਗਲਿਟਰ ਹੈ, ਲਿਪਸਟਿਕ ਹੈ, ਬਲਸ਼ਰ ਹੈ, ਸਾਰਾ ਕੁਝ ਆ ਗਿਆ।
ਹਾਂਜੀ।
ਕਿੰਨੇ ਦੀ ਪੈਣੀ?
ਕਿੰਨੇ ਦੀ ਹੈ?
ਇੱਕ ਸੌ ਵੀਹ ਰੁਪਏ ਦੀ।
ਸਹੀ।
ਛੋਟਾ ਡਾਈਪਰ ਤੁਹਾਨੂੰ ਪਤਾ ਬਾਜ਼ਾਰ ਚਾਰ ਸੌ ਦਾ ਮਿਲਦਾ, ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
ਦੋ ਸੌ ਦਾ।
ਚਾਰ ਸੌ ਵਾਲਾ ਹੈ।
ਚਾਰ ਸੌ ਵਾਲਾ ਸਿੱਧਾ ਦੋ ਸੌ।
ਕਿੰਨੇ ਪੀਸ ਹੋਣਗੇ ਇਹ 'ਚੋਂ?
ਵੀਰੇ ਚਾਲੀ ਪੀਸ। ਦੇਖੋ, ਦੋ ਦੋ ਕਿਲੋ ਦੀ ਫੇਸ਼ੀਅਲ ਕਿੱਟ ਹੈ, ਕੰਪਨੀ ਦੀ ਫੇਸ਼ੀਅਲ ਕਿੱਟ ਹੈ।
ਹਾਂਜੀ। ਹਾਂਜੀ।
ਤੁਹਾਨੂੰ ਕਿੰਨੇ ਦੀ ਪੈਣੀ? ਦੋ ਸੌ ਦੀ ਦੋ ਕਿਲੋ।
ਨਹੀਂ, ਕਿੰਨੇ ਦੀ ਹੈ ਇਹ?
ਸੌ ਫੇਸ਼ੀਅਲ ਹੋਏਗਾ, ਸੌ ਫੇਸ਼ੀਅਲ ਹੋਏਗਾ, ਇੱਕ ਫੇਸ਼ੀਅਲ ਦਾ ਪੰਜ ਸੌ ਰੁਪਏ ਲੈਣਾ, ਦੋ ਸੌ ਰੁਪਏ ਦਾ ਫੇਸ਼ੀਅਲ ਪੂਰਾ।
ਹੂੰ।
ਇੱਕੋ ਫੇਸ਼ੀਅਲ 'ਚ ਪੈਸੇ ਪੂਰੇ, ਬਾਕੀ ਨਜ਼ਾਰੇ ਲਓ।
ਉਹ ਬੈ ਮਹਿੰਗੇ ਆ ਇਹ?
ਹਾਂ, ਬਾਜ਼ਾਰ ਭਾਜੀ ਹਜ਼ਾਰ ਰੁਪਏ ਦਾ ਫੇਸ਼ੀਅਲ ਹੈ।
ਓਕੇ।
ਆਪਾਂ ਅੱਜ ਮਾਲ ਆਇਆ, ਦੋ ਦਿਨ 'ਚ ਖਤਮ ਕਰਨਾ। ਓਸਕਰ ਦਾ ਪਾਊਡਰ ਆ ਗਿਆ, ਸੌ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ। ਹਾਂਜੀ।
ਵੀਹ ਰੁਪਏ ਦਾ। ਪਾਰਕ ਐਵਨਿਊ ਫੋਮ ਆ ਗਈ, ਚਾਰ ਸੌ ਰੁਪਏ ਐਮ ਆਰ ਪੀ ਹੈ, ਸੱਤਰ ਰੁਪਏ
ਹੂੰ। ਓਕੇ। ਬੱਲੇ, ਕਰਕੇ ਸਸਤਾ ਮਿਲ ਜਾਂਦਾ।
ਲੈ ਜਾਓ। ਆਈਬ੍ਰੋ ਤੀਹ ਤੀਹ ਰੁਪਏ ਆਈਬ੍ਰੋ ਆਈਆਂ, ਤੀਹ ਤੀਹ ਰੁਪਏ ਸ਼ੈਡੋ ਆਈਆਂ। ਇਹ ਦੇਖੋ ਕਿੰਨੇ ਦੀ ਪੈਣੀ ਐਡੀ ਵੱਡੀ ਸ਼ੈਡੋ, ਡੇਢ ਸੌ ਰੁਪਏ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਫੀਲਡਗੰਜ, ਗਲੀ ਨੰਬਰ ਗਿਆਰਾਂ, ਸਾਗਰ ਕਾਸਮੈਟਿਕ ਦੇ। ਅੱਜ ਤੁਹਾਨੂੰ ਕਾਸਮੈਟਿਕ ਦਾ ਹੋਰ ਸਮਾਨ ਦਿਖਾਉਣਾ, ਬਹੁਤ ਜ਼ਿਆਦਾ ਸਸਤਾ ਤੇ ਸਾਰਾ ਕੰਪਨੀ ਦਾ ਹੋਊਗਾ। ਅੱਜ ਵੀਡੀਓ ਨਾਲ ਬਣੇ ਰਹੋ।
ਕਿੰਨੇ ਪੀਸ ਨੇ? ਇਹ ਦੇਖੋ, ਦੋ ਦੋ ਕਿਲੋ ਦੀ ਫੇਸ਼ੀਅਲ ਕਿੱਟ ਹੈ, ਕੰਪਨੀ ਦੀ ਫੇਸ਼ੀਅਲ ਕਿੱਟ ਹੈ।
ਹਾਂਜੀ। ਹਾਂਜੀ।
ਤੁਹਾਨੂੰ ਕਿੰਨੇ ਦੀ ਪੈਣੀ? ਦੋ ਸੌ ਦੀ ਦੋ ਕਿਲੋ।
ਨਹੀਂ, ਕਿੰਨੇ ਦੀ ਹੈ ਇਹ?
ਸੌ ਫੇਸ਼ੀਅਲ ਹੋਏਗਾ, ਸੌ ਫੇਸ਼ੀਅਲ ਹੋਏਗਾ, ਇੱਕ ਫੇਸ਼ੀਅਲ ਦਾ ਪੰਜ ਸੌ ਰੁਪਏ ਲੈਣਾ, ਦੋ ਸੌ ਰੁਪਏ ਦਾ ਫੇਸ਼ੀਅਲ ਪੂਰਾ।
ਹੂੰ।
ਇੱਕੋ ਫੇਸ਼ੀਅਲ 'ਚ ਪੈਸੇ ਪੂਰੇ, ਬਾਕੀ ਨਜ਼ਾਰੇ ਲਓ।
ਉਹ ਬੈ ਮਹਿੰਗੇ ਆ ਇਹ?
ਹਾਂ, ਬਾਜ਼ਾਰ ਭਾਜੀ ਹਜ਼ਾਰ ਰੁਪਏ ਦਾ ਫੇਸ਼ੀਅਲ ਹੈ।
ਓਕੇ।
ਆਪਾਂ ਅੱਜ ਮਾਲ ਆਇਆ, ਦੋ ਦਿਨ 'ਚ ਖਤਮ ਕਰਨਾ। ਸਾਡਾ ਸਿਸਟਮ ਐਦਾਂ ਦਾ।
ਓਕੇ ਬਾਈ।
ਹੁਣ ਇਹ ਦੇਖੋ, ਓਸਕਰ ਦਾ ਮਾਲ ਆਇਆ, ਓਸਕਰ ਦਾ ਪਾਊਡਰ ਆ ਗਿਆ, ਸੌ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ। ਹਾਂਜੀ।
ਵੀਹ ਰੁਪਏ ਦਾ।
ਸੌ ਵਾਲਾ।
ਸੌ ਵਾਲਾ ਸਿੱਧਾ ਵੀਹ ਰੁਪਏ।
ਬੱਲੇ।
ਚੱਕੋ, ਇਹ ਦੇਖੋ ਪਾਰਕ ਐਵਨਿਊ ਫੋਮ ਆ ਗਈ, ਇਹ ਦੇਖੋ ਪਾਰਕ ਐਵਨਿਊ ਫੋਮ ਆ ਗਈ, ਚਾਰ ਸੌ ਰੁਪਏ ਐਮ ਆਰ ਪੀ ਹੈ, ਸੱਤਰ ਰੁਪਏ
ਹੂੰ। ਓਕੇ। ਬੱਲੇ।
ਲੈ ਜਾਓ। ਇਹ ਛੋਟਾ ਡਾਈਪਰ ਲੱਗਾ, ਛੋਟਾ ਡਾਈਪਰ ਤੁਹਾਨੂੰ ਪਤਾ ਬਾਜ਼ਾਰ ਚਾਰ ਸੌ ਦਾ ਮਿਲਦਾ, ਤੁਹਾਨੂੰ ਕਿੰਨੇ ਦਾ ਪੈਣਾ?
ਬਹੁਤ ਰੇਟ। ਹਾਂਜੀ। ਹਾਂਜੀ।
ਦੋ ਸੌ ਦਾ।
ਚਾਰ ਸੌ ਵਾਲਾ ਹੈ।
ਚਾਰ ਸੌ ਵਾਲਾ ਸਿੱਧਾ ਦੋ ਸੌ।
ਕਿੰਨੇ ਪੀਸ ਹੋਣਗੇ ਇਹ 'ਚੋਂ?
ਵੀਰੇ ਚਾਲੀ ਪੀਸ, ਚਾਲੀ ਪੀਸ।
ਚਾਲੀ ਪੀਸ। ਓ ਚਲੋ।
ਆਓ ਅੰਦਰ ਵੀ ਤੁਹਾਨੂੰ ਦਿਖਾ ਦਿੰਨੇ ਆ। ਅੰਦਰ ਹੀ ਘਰ ਹੀ। ਇਹ ਦੇਖੋ, ਇਹ ਸਾਰੀ ਸ਼ੈਡੋ ਲੱਗੀ ਹੈ, ਸ਼ੈਡੋ ਇੱਧਰ ਵੀ ਲੱਗੀ ਹੈ, ਪਿੱਛੇ ਵੀ ਲੱਗੀ ਹੈ, ਬਟ ਮੈਂ ਤੁਹਾਨੂੰ ਇੱਕ ਨਿਗਾਹ ਪਵਾਨਾ, ਖੁਸ਼ ਹੋ ਜਾਓਗੇ।
ਹਾਂਜੀ। ਹਾਂਜੀ। ਓਕੇ। ਸ਼ੈਡੋ ਆਪਣੀ ਦਿਖਾਈ ਵੀ ਹੋਈ ਹੈ ਪਹਿਲਾਂ, ਚੈਨਲ ਤੇ ਜਾ ਕੇ ਦੇਖ ਲਓ, ਬਹੁਤ ਵੀਡੀਓ ਪਾਈਆਂ ਨੇ।
ਇਹ ਚੈੱਕ ਕਰੋ, ਸਾਡੇ ਕੋਲ ਸਨੈਪੀਆਂ ਆਈਆਂ, ਵੱਡੀਆਂ ਸ਼ੈਡੋ ਆਈਆਂ, ਛੋਟੀਆਂ ਆਈਆਂ, ਕਾਪੀਆਂ ਆਈਆਂ।
ਹਾਂਜੀ।
ਰੇਟ ਇਸ਼ਕ ਵਾਲੇ ਹੋਣਗੇ। ਇੱਕ ਹਜ਼ਾਰ ਰੁਪਏ ਦਾ ਪੀਸ ਲੈਣੇ ਹੋ ਬਾਜ਼ਾਰੋਂ?
ਹਾਂਜੀ।
ਆਹ ਦੇਖੋ, ਬਾਜ਼ਾਰੋਂ ਤੁਹਾਨੂੰ ਇੱਕ ਹਜ਼ਾਰ ਦਾ ਪੀਸ ਮਿਲਦਾ।
ਹਾਂਜੀ।
ਤੁਹਾਡਾ ਭਰਾ ਤੁਹਾਨੂੰ ਕਿੰਨੇ ਦਾ ਦੇਗਾ? ਦੋ ਸੌ ਵੀਹ ਰੁਪਏ ਦਾ।
ਹਜੇ ਇੱਕ ਹਜ਼ਾਰ ਵਾਲਾ।
ਇੱਕ ਹਜ਼ਾਰ ਵਾਲਾ ਸਿੱਧਾ ਦੋ ਸੌ ਵੀਹ ਰੁਪਏ।
ਓਕੇ ਬਾਈ।
ਚੱਕੋ ਮੇਰਾ ਭਰਾ, ਜਿੰਨਾ ਮਾਲ ਚਾਹੀਦਾ ਚੱਕੋ।
ਇਕੱਠਾ ਚੱਕਣ ਕਰਕੇ ਸਸਤਾ ਮਿਲ ਜਾਂਦਾ।
ਆਈਬ੍ਰੋ ਤੀਹ ਤੀਹ ਰੁਪਏ ਆਈਬ੍ਰੋ ਆਈਆਂ, ਤੀਹ ਤੀਹ ਰੁਪਏ ਸ਼ੈਡੋ ਆਈਆਂ। ਇਹ ਦੇਖੋ ਕਿੰਨੇ ਦੀ ਪੈਣੀ ਐਡੀ ਵੱਡੀ ਸ਼ੈਡੋ, ਡੇਢ ਸੌ ਰੁਪਏ।
ਓਕੇ। ਉਹ ਬੈਜ ਮਹਿੰਗੀ ਹੈ ਇਹ?
ਭਾਜੀ ਬਾਜ਼ਾਰ ਪੰਜ ਸੱਤ ਸੌ ਦਾ ਪੀਸ ਹੈ।
ਬੱਲੇ,
ਹੈਲੋ, ਇਹ ਚੈੱਕ ਕਰੋ ਸ਼ੈਡੋ ਕੱਟ। ਹੈਲੋ, ਇਹ ਸ਼ੈਡੋ ਚੈੱਕ ਕਰੋ ਕਿੰਨੇ ਦੀ,
ਬੜੀ ਸੋਹਣੀ ਹੈ।
ਕਿੰਨੇ ਸੋਹਣੇ ਸੋਹਣੇ ਕਲਰ ਹੈ।
ਹਾਂਜੀ
ਮੈਟ ਹੈ, ਸ਼ਿਮਰ ਹੈ, ਗਲਿਟਰ ਹੈ, ਲਿਪਸਟਿਕ ਹੈ, ਬਲਸ਼ਰ ਹੈ, ਸਾਰਾ ਕੁਝ ਆ ਗਿਆ।
ਹਾਂਜੀ।
ਕਿੰਨੇ ਦੀ ਪੈਣੀ?
ਕਿੰਨੇ ਦੀ ਹੈ?
ਇੱਕ ਸੌ ਵੀਹ ਰੁਪਏ ਦੀ, ਸਿਰਫ ਇੱਕ ਸੌ ਵੀਹ ਰੁਪਏ ਦਾ ਪੀਸ ਹੈ।
ਸਿਰਫ? ਓਕੇ,
ਬਾਜ਼ਾਰ ਤੁਸੀਂ ਤਿੰਨ ਚਾਰ ਸੌ ਰੁਪਏ ਦਾ ਪੀਸ ਲੈਂਦੇ ਹੋ।
ਠੀਕ ਆ ਬਾਈ।
ਇਹ ਦੇਖੋ, ਕਾਪੀ ਸ਼ੈਡੋ ਵਾਲੀ ਕਾਪੀ ਆ ਗਈ,
ਹਾਂਜੀ।
ਕਾਪੀ ਵਾਲੀ ਸ਼ੈਡੋ ਚੈੱਕ ਕਰੋ।
ਓਕੇ।
ਇੱਕ, ਦੋ, ਤਿੰਨ, ਚਾਰ, ਪੰਜ, ਸਾਰਾ ਕੁਝ ਆ ਗਿਆ ਇਹਦੇ ਵਿੱਚ। ਪਹਿਲੇ ਨਾ ਭਾਜੀ ਇਹ ਦੇਖੋ ਸ਼ੈਡੋ ਆ ਗਏ, ਗਲਿਟਰ ਮੈਟ, ਫੁੱਲ ਸ਼ੇਡ ਹੋਣਗੇ, ਪ੍ਰੋਪਰ ਸ਼ੇਡ ਦਿੱਤੇ ਹੋਏ ਆ, ਜਿੱਦਾਂ ਦੇ ਮਰਜ਼ੀ nude shade, dark shade, light shade.
ਕੀ ਕੀ ਹੁੰਦਾ ਇਹਦੇ ਵਿੱਚ?
ਫਿਰ ਉਸ ਤੋਂ ਬਾਅਦ ਹਾਈਲਾਈਟਰ ਆ ਗਏ, ਚੈੱਕ ਕਰੋ, ਸਾਰੇ ਪ੍ਰੋਪਰ ਹਾਈਲਾਈਟਰ ਆ ਗਏ।
ਓਕੇ ਬਾਈ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਚੈੱਕ ਕਰੋ ਬਲਸ਼ਰ ਆ ਗਏ ਹਰੇਕ ਤਰ੍ਹਾਂ ਦੇ।
ਹਾਂਜੀ।
ਉਸ ਤੋਂ ਬਾਅਦ ਫਿਰ ਚੈੱਕ ਕਰੋ ਲਿਪਸਟਿਕ ਆ ਗਈ, ਕੰਟੋਰ ਆ ਗਈ, ਲਿਪਸਟਿਕ ਆ ਗਈ।
ਓਕੇ ਬਾਈ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਚੈੱਕ ਕਰੋ ਪ੍ਰੋਪਰ ਪ੍ਰੋਪਰ ਕਿੱਟ ਤੁਹਾਨੂੰ ਮਿਲ ਗਈ ਸਾਢੇ ਪੰਜ ਸੌ ਰੁਪਏ ਦੀ।
ਓਕੇ ਬਾਈ।
ਤੁਸੀਂ ਸਿਰਫ ਐਨੀ ਕੁ ਸ਼ੈਡੋ ਬਾਜ਼ਾਰੋਂ ਲੈਂਦੇ ਹੋ, ਸਾਢੇ ਪੰਜ ਸੱਤ ਸੌ ਦੀ ਮਿਲਦੀ ਹੈ। ਤੁਸੀਂ ਇੱਕ ਬ੍ਰਾਈਟ ਫੇਸ਼ੀਅਲ ਕਿੱਟ ਲੈ ਜਾਓ, ਇੱਕ ਸ਼ੈਡੋ ਲੈ ਜਾਓ, ਫੁੱਲ ਫੇਸ਼ੀਅਲ ਹੋ ਜਾਏਗਾ ਤੁਹਾਡਾ, ਫੁੱਲ ਮੇਕਅਪ ਰੈਡੀ ਹੋ ਜਾਏਗਾ, ਸਿਰਫ ਸਾਢੇ ਪੰਜ ਸੌ ਰੁਪਏ।
ਕਿੱਟ ਪੂਰੀ। ਕਿੰਨੇ ਦੀ ਆ ਇਹ?